ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਤੁਸੀਂ ਦੇਖ ਸਕਦੇ ਹੋ ਆਪਾਂ ਇਸ ਟਾਈਮ ਤੇ ਲੰਘ ਰਹੇ ਹਾਂ ਹਰੀਕੇ ਪੱਤਣ ਦੇ ਹਰੀਕੇ ਪੱਤਣ ਦੇ ਦਰਿਆ ਦੇ ਪੁਲ ਦੇ ਉੱਤੋਂ ਹੀ ਲੰਘ ਰਹੇ ਹਾਂਗੇ। ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਕਿੰਨਾ ਪਾਣੀ ਆ ਰਿਹਾ ਹੈਗਾ ਦਰਿਆ ਦੇ ਵਿੱਚ। ਤੇ ਮੈਂ ਬੰਦ ਦਿਖਾਣਾ ਤੁਹਾਨੂੰ, ਜੋ ਬੰਦ ਲੱਗਿਆ ਹੋਇਆ ਹੈਗਾ ਡੈਮ ਦਾ, ਉਹ ਸਾਹਮਣੇ ਬੰਦ ਹੈ ਜੀ, ਤੁਸੀਂ ਦੇਖ ਸਕਦੇ ਹੋਗੇ ਉਹ ਡੈਮ ਹੈਗਾ। ਮੰਨ ਕੇ ਚਲੋ ਉੱਥੇ ਅੱਗੇ ਪਾਣੀ ਸਟਾਕ ਕੀਤਾ ਹੋਇਆ ਕਾਫੀ ਲੰਮਾ ਚੌੜਾ, ਤੇ ਜਿੰਨੀ ਦੂਰ ਤੱਕ ਆਪਣੀ ਨਿਗਾਹ ਜਾਊਗੀ ਉੱਥੇ ਪਾਣੀ ਓ ਪਾਣੀ ਹੈਗਾ। ਜਿੰਨਾ ਹੁਣ ਤੁਸੀਂ ਪਾਣੀ ਦੇਖ ਸਕਦੇ ਹੋ, ਇੰਨਾ ਪਾਣੀ ਪਹਿਲਾਂ ਮੈਂ ਕਿਤੇ ਨਹੀਂ ਦੇਖਿਆ ਹੈਗਾ, ਕਿਉਂਕਿ ਪਿੱਛੇ ਪਾਣੀ ਜ਼ਿਆਦਾ ਆਉਣ ਕਾਰਨ, ਮੀਂਹ ਬਾਰਿਸ਼ਾਂ ਕਾਰਨ, ਬੱਦਲ ਫਟਣ ਕਾਰਨ ਹਿਮਾਚਲ 'ਚ ਸਾਰਾ ਪਾਣੀ ਫੁੱਲ ਸਪੀਡ ਤੇ ਆ ਰਿਹਾ, ਦੇਖ ਸਕਦੇ ਹੋ ਤੁਸੀਂ। ਇੱਧਰ ਦੇਖੋ ਜੀ, ਜਿੰਨੀ ਦੂਰ ਤੱਕ ਨਿਗਾਹ ਮਾਰੋਗੇ ਪਾਣੀ ਹੀ ਪਾਣੀ ਖੜੇਗਾ, ਬਹੁਤ ਦੂਰ ਤੱਕ ਪਾਣੀ ਹੀ ਪਾਣੀ ਹੈ ਜੀ। ਇੱਧਰ ਵੀ ਨਿਗਾਹ ਮਾਰੋ, ਫੁੱਲ ਪਾਣੀ ਭਰਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਉਹ ਸਾਹਮਣੇ ਦਰਿਆ ਦੇ ਉੱਤੋਂ ਦੀ, ਦਰਿਆ ਦੇ ਜਿਹੜਾ ਮੇਨ ਹੈੱਡ ਪੁਲ ਹੈਗਾ, ਉਹਦੇ ਉੱਤੋਂ ਦੀ ਗੱਡੀ ਲੰਘ ਰਹੀ, ਬੱਸ ਲੰਘ ਰਹੀ ਹੈਗੀ। ਤੁਹਾਨੂੰ ਮੈਂ ਕੋਲੇ ਲਾ ਕੇ ਜ਼ੂਮ ਕਰਕੇ ਦਿਖਾਣਾ। ਆਹ ਦੇਖੋ, ਇਹ ਦਰਿਆ 'ਚ ਇੰਨਾ ਕਿਤੇ ਮੈਂ ਪਾਣੀ ਨਹੀਂ ਦੇਖਿਆ ਜਿੰਨਾ ਹੁਣ ਹੈਗਾ। ਜਿਹੜੀ ਇਹਦੇ ਵਿੱਚੋਂ ਦੋ ਨਹਿਰਾਂ ਨਿਕਲਦੀਆਂ ਨੇ, ਉਹ ਸਾਹਮਣੇ ਮੰਦਰ ਕੋਲ ਦੀ, ਉਹ ਵੀ ਫੁੱਲ ਭਰੀਆਂ ਜਾ ਰਹੀਆਂ ਨੇ ਜੀ ਪਰਾਂ ਦੀ। ਆਹ ਦੇਖੋ, ਕਿਉਂ ਪਿੱਛੇ ਬਾਰਿਸ਼ ਜ਼ਿਆਦਾ ਆਉਣ ਕਾਰਨ ਇਹਨਾਂ ਨੂੰ ਪਾਣੀ ਛੱਡਣਾ ਪੈ ਰਿਹਾ ਹੈਗਾ। ਪਾਣੀ ਬਹੁਤ ਸਪੀਡ ਤੇ ਨਿਕਲ ਰਿਹਾ ਜੀ। ਪਹਿਲਾਂ ਇਹ ਜਮੀ ਖਾਲੀ ਹੁੰਦਾ ਸੀ, ਮੈਂ ਪਹਿਲਾਂ ਬਹੁਤ ਵਾਰ ਲੰਘਿਆ ਕਰਿਆ ਉਰੋਂ ਦੀ, ਜਮੀ ਖਾਲੀ ਹੁੰਦਾ ਸੀਗਾ। ਇਹ ਆ ਗਿਆ ਹਰੀਕੇ ਪੱਤਨ ਦਾ ਦਰਿਆ। ਪਰਲੇ ਪਾਸੇ ਬਹੁਤ ਲੰਮਾ ਚੌੜਾ ਦਰਿਆ, ਜਿੰਨੀ ਦੂਰ ਤੱਕ ਨਿਗਾਹ ਮਾਰਾਂਗੇ ਪਾਣੀ ਪਾਣੀ ਖੜਿਆ ਹੈਗਾ। ਮੰਨ ਲਓ ਐਂਡ ਤਾਂ ਦਿਖਦਾ ਹੀ ਨਹੀਂ ਹੈਗਾ ਵੀ ਐਂਡ ਹੈਗਾ। ਆਹ ਦੇਖੋ, ਇੱਧਰ ਦੇਖੋ, ਕਾਫੀ ਲੰਮਾ ਚੌੜਾ ਆ। ਇੱਥੇ ਜਿਹੜੀ ਆ ਆਹ ਜਗ੍ਹਾ 'ਚ ਪਾਣੀ ਲੰਘ ਰਿਹਾ ਜੀ, ਇੱਥੇ ਜੀਰੀ ਲਾਈ ਹੋਈ ਸੀਗੀ, ਮੈਂ ਖੁਦ ਅੱਖੀਂ ਦੇਖ ਕੇ ਗਿਆਗਾ, ਜੀਰੀ ਲਾਈ ਹੋਈ ਸੀਗੀ ਉਰੇ। ਹੁਣ ਦੇਖੋ ਵਿੱਚ ਡੁੱਬ ਗਈਆਂ ਸਾਰੀਆਂ ਜੀਰੀਆਂ ਜੂਰੀਆਂ। ਇੱਧਰ ਮਾਰੋ ਨਿਗਾਹ, ਪਾਣੀ ਦੂਰ ਤੱਕ, ਜਿੰਨੀ ਦੂਰ ਤੱਕ ਨਿਗਾਹ ਮਾਰੋਗੇ ਪਾਣੀ ਹੀ ਪਾਣੀ ਹੈ। ਦਰਿਆ ਤੇ ਦੇਖ ਸਕਦੇ ਹੋ, ਕੱਲੀ ਵੀਡੀਓ ਬਣਾਉਣ ਦੇ ਚੱਕਰ 'ਚ ਦੇਖ ਸਕਦੇ ਹੋ, ਉਹ ਸਾਹਮਣੇ ਦਰਿਆ ਤੇ ਨਿਗਾਹ ਮਾਰੋ, ਇਹ ਆ ਗਿਆ ਦਰਿਆ, ਇਹ ਹੈੱਡ ਹੈ ਜੀ। ਦੇਖੋ ਗੇਟ ਦੇਖੋ ਕਿੰਨੇ ਨੇ ਇਹਦੇ ਹੈੱਡ ਦੇ। ਇਹ ਆਹ ਜਗ੍ਹਾ ਤੇ ਜਿੱਥੇ ਆਹ ਬਗਲਾ ਬੈਠਾ, ਇਹ ਸਾਰੀ ਜੀਰੀ ਸੀ ਉਰੇ ਇੱਧਰ ਲੱਗੀ ਹੋਈ, ਇਹ ਸਾਰੀ ਡੁੱਬ ਗਈ।